ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਇੱਕ ਕਾਪੀ ਪੇਸਟ, ਦੂਜਾ ਪੰਜਾਬੀ ਲਿਖਣ ਲੱਗਿਆ ਗਲਤੀ ਤੇ ਤੀਸਰਾ ਗਲਤੀ ਵੀ ਨਹੀਂ ਮੰਨਣੀ। ਸੋ ਅੱਜ ਕੱਲ੍ਹ ਖਾਸ ਕਰਕੇ ਫੇਸਬੁੱਕ ਦੇ ਉੱਤੇ ਇੱਕ ਪ੍ਰਜਾਤੀ ਐਸੀ ਹੈ ਜੋ ਪੁੱਠੀਆਂ ਸਿੱਧੀਆਂ ਵੀਡੀਓਜ਼ ਨੂੰ ਡਾਊਨਲੋਡ ਕਰਕੇ ਉਹਨਾਂ ਨੂੰ ਐਡਿਟ ਵਗੈਰਾ ਕਰਕੇ ਆਪਣੇ ਪੇਜ ਦੇ ਉੱਤੇ ਅਪਲੋਡ ਕਰਦੇ, ਪਿੱਛੋਂ ਕਮੈਂਟਰੀ ਕਰਦੇ, ਉੱਪਰ ਜੋ ਪੰਜਾਬੀ ਦੇ ਵਿੱਚ ਜੋ ਹੈਡਲਾਈਨਿੰਗ, ਜੋ ਵੀ ਲਾਈਨਾਂ ਲਿਖੀਆਂ ਹੁੰਦੀਆਂ ਹਨ, ਜੋ ਪੰਕਤੀਆਂ ਲਿਖੀਆਂ ਹੁੰਦੀਆਂ ਹਨ, ਉਹ ਵੀ ਗਲਤ ਲਿਖੀਆਂ ਹੁੰਦੀਆਂ ਹਨ। ਅਤੇ ਇਹ ਜਦੋਂ ਉਹਨਾਂ ਨੂੰ ਕੋਈ ਕਹਿੰਦਾ, ਭਾਈ ਤੁਸੀਂ ਜੋ ਕੁਝ ਮਰਜ਼ੀ ਕਰੋ ਪਰ ਪੰਜਾਬੀ ਗਲਤ ਨਾ ਲਿਖੋ, ਕਿਉਂਕਿ ਤੁਹਾਡੀ ਵੀਡੀਓ ਕਈ ਲੱਖਾਂ ਲੋਕਾਂ ਕੋਲੇ ਜਾਣੀ ਹੁੰਦੀ ਹੈ ਅਤੇ ਇਸ ਤਰੀਕੇ ਦੇ ਨਾਲ ਪੰਜਾਬੀ ਭਾਸ਼ਾ ਦਾ ਜੋ ਸਹੀ ਅਨੁਵਾਦ ਹੈ, ਸਹੀ ਉਹਦਾ ਸ਼ਬਦਕੋਸ਼ ਹੈ, ਉਸ ਦਾ ਗਲਤ ਪ੍ਰਚਾਰ ਹੁੰਦਾ ਹੈ। ਅਤੇ ਫਿਰ ਅੱਗੋਂ ਉਹਨਾਂ ਦਾ ਜਵਾਬ ਇਹ ਹੁੰਦਾ ਵੀ ਤਾਂ ਸਾਡੇ ਇਲਾਕੇ 'ਚ ਇੰਝ ਬੋਲੀ ਜਾਂਦੀ ਹੈ ਜੀ, ਸਾਡੇ ਤਾਂ ਐਂ ਬੋਲੀ ਜਾਂਦੀ ਆ, ਬਲਕਿ ਉਹ ਝੂਠ ਹੁੰਦਾ। ਅਤੇ ਫਿਰ ਉਹਨਾਂ ਦੀ ਬਹਿਸਬਾਜ਼ੀ ਵੀ ਹੁੰਦੀ ਆ। ਐਸੇ ਵਿੱਚ ਅੱਗੋਂ ਆਪਦੇ ਐਟੀਟਿਊਡ ਦਿਖਾਉਂਦੇ ਆ, ਆਪਣਾ ਹੰਕਾਰ ਵਿਖਾਉਂਦੇ ਆ ਵੀ ਅਸੀਂ ਸਹੀ ਆ। ਫਿਰ ਕੀ ਆ, ਉਹਨਾਂ ਨੇ ਜਿਹੜੀ ਉਹ ਵੀਡੀਓ ਡਾਊਨਲੋਡ ਕੀਤੀ ਹੁੰਦੀ, ਉਹਦੀ ਮਗਰ ਦੀ ਸੱਚਾਈ ਕੁਝ ਹੋਰ ਹੁੰਦੀ ਆ, ਪਰ ਉਹ ਦੱਸ ਕੁਝ ਹੋਰ ਰਹੇ ਹੁੰਦੇ ਆ। ਹੁਣ ਕੱਲ੍ਹ ਮੈਂ ਇੱਕ ਵੀਡੀਓ ਦੇਖੀ ਕਿ ਇੱਕ ਲੜਕੀ ਦੇ ਵਿਆਹ ਦੀ ਵੀਡੀਓ ਆ, ਜਿਹਦੇ ਵਿੱਚ ਵੀ ਉਹ ਨਾ ਆਪਣੇ ਸਰਟੀਫਿਕੇਟ ਦੇ ਉੱਤੇ ਸਾਈਨ ਕਰ ਰਹੀ ਆ, ਮੈਰਿਜ ਦੇ ਸਰਟੀਫਿਕੇਟ ਦੇ ਉੱਤੇ। ਉਹ ਬੰਦੇ ਨੇ ਕੀ ਵੀਡੀਓ ਪਾਈ ਆ, ਕਹਿੰਦਾ ਜੀ ਲਵ ਮੈਰਿਜ ਕਰਵਾਉਣ ਲੱਗਿਆ ਕੁੜੀ ਦੇ ਹੱਥ ਕੰਬਦੇ ਪਏ ਆ ਸਾਈਨ ਕਰਨ ਲੱਗਿਆ, ਜਦ ਕਿ ਜਿਹੜੀ ਉਹ ਕਲਮ ਆ, ਜਿਹੜੀ ਉਹ ਪੈਨਸਲ ਜਾਂ ਪੈਨ ਆ, ਉਹ ਉਹਦੇ ਉੱਤੇ ਖੰਭ ਲੱਗਿਆ ਹੋਇਆ। ਤੇ ਮੈਂ ਉਸ ਵੀਰ ਨੂੰ ਇੱਕ ਇਹ ਗੱਲ ਪੁੱਛੀ, ਬਾਈ ਜੀ ਮੈਨੂੰ ਇਹ ਗੱਲ ਦੱਸ ਦਿਓ, ਕਿਹੜੀ ਅਦਾਲਤ ਦੁਨੀਆ ਦੀ ਇਸ ਤਰ੍ਹਾਂ ਦੇ ਡਿਜ਼ਾਈਨਿੰਗ ਪੈਨ ਵਰਤਦੀ ਹੈ ਜਿਹਨਾਂ ਉੱਤੇ ਖੰਭ ਲੱਗਿਆ ਹੋਵੇ? ਜਦੋਂ ਕਿ ਅੱਜ ਦੇ ਸਮੇਂ ਦੇ ਵਿੱਚ ਤਾਂ ਜਿਹੜੇ ਵਿਆਹ ਹੁੰਦੇ ਹਨ ਗੁਰਦੁਆਰਿਆਂ 'ਚ, ਮੰਦਰਾਂ ਦੇ ਵਿੱਚ, ਮਸਜਿਦਾਂ ਦੇ ਵਿੱਚ ਜਾਂ ਚਰਚਾਂ ਦੇ ਵਿੱਚ, ਉਦੋਂ ਮੌਕੇ ਦੇ ਉੱਤੇ ਹੀ ਮੈਰਿਜ ਦਾ ਸਰਟੀਫਿਕੇਟ, ਵਿਆਹ ਦਾ ਜੋ ਪ੍ਰਮਾਣ ਪੱਤਰ ਹੈ, ਦਿੱਤਾ ਜਾਂਦਾ ਹੈ, ਜਿਸ ਵਿੱਚ ਲੜਕੇ ਵਾਲਿਆਂ ਪਾਸੋਂ ਤੇ ਲੜਕੀ ਵਾਲਿਆਂ ਪਾਸੋਂ ਉਹਨਾਂ ਦੇ ਮਾਪਿਆਂ ਦੇ ਸਾਈਨ ਤੇ ਲੜਕਾ ਤੇ ਲੜਕੀ ਦੇ ਸਾਈਨ ਹੁੰਦੇ ਆ, ਹਸਤਾਖਰ ਹੁੰਦੇ ਆ। ਪਰ ਇਸ ਤਰ੍ਹਾਂ ਦੀ ਵੀਡੀਓ ਨੂੰ ਅਸੀਂ ਅਪਲੋਡ ਕਰਕੇ ਸਮਾਜ ਦੇ ਉੱਤੇ ਇੰਨੀ ਜ਼ਿਆਦਾ ਨਫ਼ਰਤ ਫੈਲਾ ਰਹੇ ਹਾਂ ਕਿ ਇਸ ਇਹ ਕਿੱਥੋਂ ਤੱਕ ਜਾਇਜ਼ ਹੈ? ਤੇ ਅਸੀਂ ਵੀ ਹੁੰਮ ਹੁਮਾ ਕੇ ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਦੇਖਦੇ। ਮੈਂ ਦੇਖਿਆ ਇਸ ਤਰ੍ਹਾਂ ਦੇ ਆਹ ਕਾਪੀ ਪੇਸਟ ਵਾਲੇ ਜਿਹੜੇ ਵਲੋਗਰ ਹੈਗੇ ਜਾਂ ਪੇਜਾਂ ਵਾਲੇ ਹੈਗੇ, ਇਹਨਾਂ ਦੇ ਜਿਹੜੇ ਫੋਲੋਅਰਸ ਹੈਗੇ ਆ ਉਹ ਵੀ ਲੱਖਾਂ ਵਿੱਚ ਆ। ਸੋ ਮੂਰਖਾਂ ਤੇ ਮੂਰਖ ਫੋਲੋਅਰਸ ਨੇ। ਕਾਪੀ ਪੇਸਟ ਕਰਕੇ ਉਹਦੇ ਪਿੱਛੇ ਕਮੈਂਟਰੀ ਕਰ ਦੇਣੀ ਬਹੁਤ ਸੌਖੀ ਆ, ਪਰ ਅਸਲ ਹਕੀਕਤ ਲੋਕਾਂ ਦੇ ਵਿੱਚ ਰੱਖਣੀ ਬਹੁਤ ਮੁਸ਼ਕਲ ਹੈ, ਕਿਉਂਕਿ ਉਹਦੇ ਲਈ ਪੜ੍ਹਨਾ ਪੈਂਦਾ, ਖੋਜ ਕਰਨੀ ਪੈਂਦੀ ਆ। ਸੱਚ ਨੂੰ ਨਸ਼ਰ ਕਰਨ ਦੇ ਲਈ ਉਸ ਲਈ ਖੋਜ ਕਰਨੀ ਪੈਂਦੀ ਆ। ਨਹੀਂ ਤਾਂ ਇਹ ਆਹ ਕਾਪੀ ਪੇਸਟ ਵਾਲਾ ਕੰਮ ਤਾਂ ਬਹੁਤ ਸੌਖਾ ਤੇ ਸਾਡੇ ਵਰਗੇ ਮੂਰਖ ਹੁੰਮ ਹੁਮਾ ਕੇ ਕਰਦੇ ਆ। ਗੱਲ ਚੱਲਦੀ ਭਾਸ਼ਾ ਦੀ, ਭਾਸ਼ਾ ਲਿਖਣ ਲੱਗਿਆ ਅਸੀਂ ਗਲਤੀਆਂ ਕਰਦੇ ਆ ਤੇ ਅੱਗੋਂ ਗਲਤੀ ਮੰਨਦੇ ਵੀ ਨਹੀਂ।
ਇਹ ਕਿੱਥੋਂ ਤੱਕ ਸਹੀ ਆ? ਤੁਹਾਡੇ ਕੋਲੋਂ ਇਹ ਸਵਾਲ ਹੈ ਮੇਰਾ ਵੀ ਇਹ ਜੋ ਪੰਜਾਬੀ ਭਾਸ਼ਾ ਇਹ ਜਿਹੜੇ ਪੇਜਾਂ ਵਾਲੇ ਲਿਖਦੇ ਨੇ, ਜੋ ਲਿਪੀ ਦੀ ਵਰਤੋਂ ਕਰਕੇ ਜਾਂ ਗੁਰਮੁਖੀ ਵਰਣਮਾਲਾ ਦੀ ਵਰਤੋਂ ਕਰਕੇ ਜਿਸ ਤਰ੍ਹਾਂ ਦੀ ਇਹ ਉਹ ਸਤਰਾਂ ਲਿਖਦੇ ਹਨ, ਲਾਈਨਾਂ ਲਿਖਦੇ ਹਨ, ਉਹਦੇ ਵਿੱਚ ਜਿਹੜੀਆਂ ਇਹ ਗਲਤੀਆਂ ਹੁੰਦੀਆਂ, ਇਹ ਕਿੱਥੋਂ ਤੱਕ ਜਾਇਜ਼ ਨੇ? ਕੀ ਅਸੀਂ ਇਸ ਤਰ੍ਹਾਂ ਦੀਆਂ ਗਲਤੀਆਂ ਨੂੰ ਪ੍ਰਮਾਣਿਤ ਕਰਦੇ ਹਾਂ? ਕੀ ਅਸੀਂ ਮਨਜ਼ੂਰੀ ਦਿੰਦੇ ਹਾਂ ਇਸ ਤਰ੍ਹਾਂ ਦੀਆਂ ਗਲਤੀਆਂ ਨੂੰ? ਕੀ ਸਾਡੇ ਵਿੱਚ ਇੰਨਾ ਹੌਸਲਾ ਨਹੀਂ ਇਸ ਤਰ੍ਹਾਂ ਦੇ ਪੇਜਾਂ ਵਾਲਿਆਂ ਨੂੰ ਰਿਪੋਰਟ ਮਾਰੋ ਤੇ ਬਲੌਕ ਕਰੋ ਤਾਂ ਜਿਹਨਾਂ ਦੇ ਪੇਜ ਅਗਾਂਹ ਨਾ ਚੱਲ ਸਕਣ? ਅਸੀਂ ਉਲਟਾ ਇਸ ਤਰ੍ਹਾਂ ਦੇ ਪੇਜਾਂ ਨੂੰ ਫਾਲੋ ਕਰਦੇ ਹਾਂ। ਕਿਵੇਂ ਫਾਲੋ ਕਰ ਲੈਂਦੇ ਇਸ ਤਰ੍ਹਾਂ ਦੇ ਮੂਰਖਾਂ ਨੂੰ? ਮੈਨੂੰ ਤਾਂ ਇਹ ਸਮਝ ਨਹੀਂ ਲੱਗਦੀ। ਅਸੀਂ ਟੈਂਪੂਆਂ ਦੇ ਪੇਜ ਫਾਲੋ ਕਰਦੇ ਹਾਂ, ਅਸੀਂ ਇਸ ਤਰ੍ਹਾਂ ਦੇ ਬੇਵਕੂਫ ਲੋਕਾਂ ਦੇ ਪੇਜ ਫਾਲੋ ਕਰਦੇ ਹਾਂ ਜਿਨ੍ਹਾਂ ਦਾ ਕੋਈ ਆਪਣਾ ਕੁਝ ਵੀ ਨਹੀਂ, ਖੋਜ ਵਾਲਾ ਕੁਝ ਵੀ ਨਹੀਂ। ਅਸੀਂ ਨਚਾਰਾਂ ਦੇ ਪੇਜ ਫੋਲੋ ਕਰਦੇ ਹਾਂ ਜਿਨ੍ਹਾਂ ਦਾ ਕੁਝ ਵੀ ਹੈ ਨਹੀਂ ਆਪਣਾ। ਨਚਾਰ ਮਤਲਬ ਗਾਉਣ ਵਾਲੇ, ਉਹ ਗਾਉਣ ਵਾਲੇ ਨਹੀਂ ਜਿਹੜੇ ਸਮਾਜ ਨੂੰ ਕੋਈ ਚੰਗਾ ਦੇ। ਨਚਾਰ ਮੈਂ ਉਹਨਾਂ ਨੂੰ ਕਹਿੰਦਾ ਜਿਨ੍ਹਾਂ ਨੇ ਸਮਾਜ 'ਚ ਗੰਦਗੀ ਫੈਲਾਉਣ ਦੀ ਕੋਈ ਵਾਹ ਨਹੀਂ ਛੱਡੀ ਗਈ, ਹਰ ਤਰ੍ਹਾਂ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਸਮਾਜ ਵਿੱਚ ਗੰਦਗੀ ਫੈਲਾਉਣ ਦੀ। ਮੇਰੇ ਨਜ਼ਰ ਦੇ ਵਿੱਚ ਉਹ ਨਚਾਰ ਨੇ ਜਿਨ੍ਹਾਂ ਨੇ ਸਮਾਜ ਨੂੰ ਚੰਗਾ ਦਿੱਤਾ। ਬਹੁਤ ਸਾਰੇ ਗਾਉਣ ਵਾਲੇ ਨੇ, ਨੱਚਣ ਵਾਲੇ ਨੇ ਜਿਨ੍ਹਾਂ ਨੇ ਸਮਾਜ ਨੂੰ ਬਹੁਤ ਕੁਝ ਚੰਗਾ ਦਿੱਤਾ। ਹੱਸਣਾ ਖੇਡਣਾ ਮਨ ਦਾ ਚਾਅ ਹੈਗਾ, ਹੱਸਣਾ ਖੇਡਣਾ ਚਾਹੀਦਾ, ਨੱਚਣਾ ਵਿੱਚ ਨੱਚਣ ਨੱਚਣ ਦਾ ਆਪਣਾ ਢੰਗ ਹੁੰਦਾ। ਨੱਚਣਾ ਅਧਿਆਤਮਿਕ ਦੇ ਵਿੱਚ ਪ੍ਰਮਾਣਿਤ ਹੈ। ਸੂਫੀ ਨੱਚ ਨੱਚ ਕੇ ਰੱਬ ਨੂੰ ਪਾਉਂਦੇ ਸਨ, ਕਿਉਂਕਿ ਉਹਨਾਂ ਦਾ ਜੋ ਧਿਆਨ ਹੈ, ਉਹਨਾਂ ਦੀ ਜੋ ਸਿਮਰਨ ਹੈ, ਉਹ ਨੱਚਣ ਦੇ ਨਾਲ ਹੀ ਹੈ। ਅਧਿਆਤਮਿਕਤਾ ਦੇ ਵਿੱਚ, ਭੈਰਵੀ ਵਿਗਿਆਨ ਤੰਤਰ ਦੇ ਵਿੱਚ ਇੱਕ ਧਿਆਨ ਦੀ ਵਿਧੀ ਹੈ ਜੋ ਨੱਚਣ ਦੇ ਨਾਲ ਜੁੜੀ ਹੋਈ ਹੈ। ਸੋ ਨੱਚਣਾ ਗਲਤ ਨਹੀਂ ਹੈ, ਪਰ ਕਿਸ ਤਰੀਕੇ ਦਾ ਨੱਚਣਾ, ਕਾਮਿਕ ਤਾਂ ਨਹੀਂ। ਪਰ ਜਿਹੜਾ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ, ਇਸ ਪਲੇਟਫਾਰਮ ਦੇ ਉੱਤੇ, ਇਸ ਸਮਾਜਿਕ ਸਾਥ ਦੇ ਉੱਤੇ ਜਿਹੜਾ ਨੱਚਣ ਹੈ, ਉਹ ਕਾਮਿਕ ਹੈ, ਬੜਾ ਗਲਤ ਤਰੀਕੇ ਦਾ ਹੈ। ਕੀ ਤੁਸੀਂ ਇਸ ਤਰ੍ਹਾਂ ਦੇ ਪੇਜਾਂ ਨੂੰ, ਇਸ ਤਰ੍ਹਾਂ ਦੇ ਚੈਨਲਾਂ ਨੂੰ ਪ੍ਰਮਾਣਿਤ ਕਰਦੇ ਹੋ? ਅਗਰ ਤੁਸੀਂ ਇਸ ਤਰ੍ਹਾਂ ਦੇ ਚੈਨਲ ਨੂੰ ਪ੍ਰਮਾਣਿਤ ਕਰਦੇ ਹੋ ਤਾਂ ਹੀ ਇਹ ਚੈਨਲ ਚੱਲ ਰਹੇ ਨੇ, ਤਾਂ ਹੀ ਇਸ ਤਰ੍ਹਾਂ ਦੇ ਪੇਜ ਚੱਲ ਰਹੇ ਨੇ। ਸਭ ਤੋਂ ਵੱਡੀ ਗੱਲ ਇਹ ਹੈ ਵੀ ਆਪਦੀ ਭਾਸ਼ਾ ਦਾ ਜਲੂਸ ਕੱਢਣਾ। ਅਸੀਂ ਹਰ ਪੱਖ ਤੋਂ ਅਸੀਂ ਹਰ ਕੋਸ਼ਿਸ਼ ਕਰਦੇ ਹਾਂ ਆਪਦੀ ਭਾਸ਼ਾ ਦਾ ਜਲੂਸ ਕੱਢਣ ਕੱਢਣ ਦੇ ਲਈ। ਸਾਡੀ ਭਾਸ਼ਾ ਗੁਰੂਆਂ ਦੀ ਭਾਸ਼ਾ, ਬੁੱਲੇ ਨਾਨਕ ਦੀ ਭਾਸ਼ਾ, ਪਰ ਅਸੀਂ ਆਪਣੀ ਭਾਸ਼ਾ ਦਾ ਜਿੰਨਾ ਜਲੂਸ ਕੱਢਿਆ ਕਿਸੇ ਨੇ ਨਹੀਂ ਕੱਢਿਆ। ਕੁਝ ਕੁ ਅਸੀਂ ਚੰਗੇ ਚੈਨਲਾਂ ਦੇ ਉੱਤੇ ਜਾ ਕੇ ਮੈਂ ਉੱਥੇ ਜੇ ਦੇਖਦਾ ਹੁੰਦਾ, ਜਿਹੜੇ ਉਹਦੇ ਥੱਲੇ ਟਿੱਪਣੀਆਂ ਕੀਤੀਆਂ ਹੁੰਦੀਆਂ ਉਹ ਵਾਲੀਆਂ ਵੀਡੀਓਜ਼ ਦੇ ਥੱਲੇ, ਤੇ ਉਹ ਬੜੀਆਂ ਇਤਰਾਜ਼ਜਨਕ ਹੁੰਦੀਆਂ। ਅਸੀਂ ਗੰਦ ਬਹੁਤ ਬਕਦੇ ਹਾਂ, ਬਹੁਤ ਜ਼ਿਆਦਾ ਗੰਦ ਬਕਦੇ ਅਸੀਂ ਸੋਸ਼ਲ ਮੀਡੀਆ ਦੇ ਉੱਤੇ। ਅਸੀਂ ਸਮਾਜ ਦੇ ਵਿੱਚ ਕੀ ਸੰਦੇਸ਼ ਦੇ ਰਹੇ ਹਾਂ, ਕਿਸ ਤਰ੍ਹਾਂ ਦੀ ਅਸੀਂ ਸਮਾਜ ਦੇ ਵਿੱਚ ਛਾਪ ਛੱਡ ਰਹੇ ਹਾਂ? ਪੰਜਾਬੀ ਜਿਹੜੇ ਲੋਕ ਗੰਦ ਬ- ਬਕਣ ਵਾਲੇ ਲੋਕ ਨੇ, ਰਹਿੰਦੀ ਖੂੰਹਦੀ ਕਸਰ ਸਾਡੇ ਗਾਉਣ ਵਾਲੇ ਕੱਢਤੀ ਆ। ਉਹ ਸਾਡੇ ਗਾਉਣ ਵਾਲੇ ਕਹਿੰਦੇ ਵੀ ਜਿਹੜੇ ਅਸੀਂ ਸਰਦਾਰ ਹੁੰਦੇ ਹਾਂ, ਪੰਜਾਬੀ ਹੁੰਦੇ ਹਾਂ, ਪਿੰਡਾਂ ਵਾਲੇ, ਅਸੀਂ ਚੌਧਰੇ ਚੂਤਰੇ ਬੰਨ੍ਹ ਕੇ ਰੱਖਦੇ ਹਾਂ, ਅਸੀਂ ਮੁੱਛਾਂ ਨੂੰ ਤਾਰ ਲਾ ਕੇ ਰੱਖਦੇ, ਅਸੀਂ ਅਫੀਮ ਖਾਂਦੇ ਹਾਂ, ਅਸੀਂ ਹਥਿਆਰ ਰੱਖਦੇ ਹਾਂ, ਅਸੀਂ ਵਿਹਲੇ ਹੁੰਦੇ ਹਾਂ, ਅਸੀਂ ਗੁੰਡੇ ਹੁੰਦੇ, ਬਦਮਾਸ਼ ਹੁੰਦੇ। ਸਾਡੇ ਪੰਜਾਬੀਆਂ ਦੀ ਜਿਹੜੀ ਛਾਪ ਆ ਤੇ ਸੰਸਾਰ ਦੇ ਵਿੱਚ ਅਸੀਂ ਗੁੰਡੇ ਬਦਮਾਸ਼ ਵਾਲੇ ਬਣਾ ਕੇ ਰੱਖ ਦਿੱਤੀ ਆ।
ਠੀਕ ਹੈ, ਜਿਹੜੇ ਸ਼ੌਂਕੀ ਸਰਦਾਰ ਨੇ ਜ਼ਮੀਨਾਂ ਵਾਲੇ ਨੂੰ, ਉਹਨਾਂ ਨੂੰ ਆਪਦੇ ਕੰਮਾਂ ਕਾਰਾਂ ਤੋਂ ਵਿਹਲ ਨਹੀਂ, ਉਹ ਇਸ ਤਰ੍ਹਾਂ ਦੇ ਕਿਵੇਂ ਲਾ ਕੇ ਰੱਖਣਗੇ? ਇੱਕ ਇੱਕ ਸਮਾਂ ਹੁੰਦਾ, ਕੋਈ ਸਾਡੇ ਸਮਾਗਮ ਹੁੰਦੇ ਆ ਘਰਾਂ ਦੇ ਵਿੱਚ, ਕੋਈ ਸਾਡੇ ਖੁਸ਼ੀ ਦੇ ਸਮਾਗਮ ਹੁੰਦੇ ਆ, ਕੋਈ ਵਿਆਹ ਦੇ ਸਮਾਗਮ ਹੁੰਦੇ ਆ, ਬਹੁਤ ਸਾਰੇ ਸਮਾਗਮ ਹੁੰਦੇ, ਉਦੋਂ ਤਿਆਰ ਸ਼ਿਆਰ ਹੋਇਆ ਜਾਂਦਾ, ਉਹ 'ਚ ਕੁਝ ਗਲਤ ਨਹੀਂ ਹੈ। ਪਰ ਜੇਕਰ ਸਾਡੇ ਗਾਉਣ ਵਾਲਿਆਂ ਦੇ ਮੁਤਾਬਕ ਮੰਨੀਏ ਵੀ ਜਿਹੜੇ ਸ਼ੌਂਕੀ ਸਰਦਾਰ ਜ਼ਮੀਨਾਂ ਵਾਲੇ ਸਰਦਾਰ ਨੇ, ਉਹ ਵੀ ਸਾਰੀ ਦਿਹਾੜੀ ਘਰੇ ਚਾ ਚਾਦਰੇ ਚੂਦਰੇ ਬੰਨ੍ਹ ਕੇ, ਮੁੱਛਾਂ ਨੂੰ ਤਾਅ ਦੇ ਕੇ, ਮੋਢੇ 'ਤੇ ਬੰਦੂਕ ਟੰਗ ਕੇ ਰੱਖਦੇ ਆ ਵੀ ਹਾਂ, ਉਹ ਗਰੀਬਾਂ ਨੂੰ ਪੈਰਾਂ ਵਿੱਚ ਰੋਲਦੇ ਆ, ਉਹ ਆਪਦੇ ਆਪ 'ਚ ਬਹੁਤ ਤਕੜੇ ਆ, ਉਹਨਾਂ ਵਰਗਾ ਕੋਈ ਨਹੀਂ ਸਮਾਂ ਹੋਣਾ। ਉਹ ਇਸ ਤਰ੍ਹਾਂ ਦੇ ਸਰਦਾਰ ਨਹੀਂ ਹੈ, ਉਹ ਜ਼ਮੀਨਾਂ ਵਾਲੇ ਸਰਦਾਰ ਨੇ, ਉਹਨਾਂ ਆਪਣੇ ਕੰਮਾਂ ਤੋਂ ਵਿਹਲ ਨਹੀਂ ਗੀ। ਅਸੀਂ ਵੀ ਪਿੰਡਾਂ ਵਾਲੇ ਹਾਂ, ਸਾਨੂੰ ਪਤਾ ਸਾਡੇ ਪਿੰਡਾਂ 'ਚ ਜਿਹੜੇ ਚੰਗੇ ਜ਼ਿਮੀਂਦਾਰ ਹਨ ਉਹ ਕਿੰਨੇ ਕੁ ਵਿਚਾਰੇ ਇਸ ਤਰ੍ਹਾਂ ਦੇ ਕੱਪੜਾ ਲੀੜਾ ਪਾ ਕੇ ਰੱਖਦੇ ਹਨ। ਅਸੀਂ ਹਰ ਤਰ੍ਹਾਂ ਦਾ ਪੰਜਾਬੀ ਭਾਸ਼ਾ ਦਾ, ਪੰਜਾਬੀ ਸੱਭਿਆਚਾਰ ਦਾ, ਆਪਣੇ ਵਿਰਾਸਤ ਦਾ ਜਲੂਸ ਕੱਢਣ ਦੇ ਵਿੱਚ ਕੋਈ ਕਮੀ ਨਹੀਂ ਛੱਡੀ, ਕੋਈ ਘਾਟ ਨਹੀਂ ਛੱਡੀ। ਅਸੀਂ ਅਸੀਂ ਗਿਆਨ ਤੋਂ ਇੰਨੇ ਕੁ ਜ਼ਿਆਦਾ ਹੀਣੇ ਹੋ ਗਏ ਹਾਂ, ਸਾਡੀ ਨੌਜਵਾਨੀ ਗਿਆਨ ਹਾਸਲ ਹੀ ਨਹੀਂ ਕਰਨਾ ਚਾਹੁੰਦੀ। ਕੋਈ ਗਾਉਣ ਵਾਲਾ, ਕੋਈ ਫਿਲਮੀ ਐਕਟਰ ਕਹਿੰਦੇ ਵੀ ਫਲਾਨੇ ਗੁਰੂ ਨੇ, ਫਲਾਨੇ ਭਗਤ ਨੇ, ਫਲਾਨੇ ਸ਼ਹੀਦ ਨੇ ਆਹ ਗੱਲ ਕਹੀ ਸੀ, ਉਹ ਤਾਂ ਮੰਨਣ ਲਈ ਅਸੀਂ ਤਿਆਰ ਆ, ਪਰ ਕੋਈ ਬੁੱਧੀਜੀਵੀ, ਕੋਈ ਖੋਜ ਕਰਤਾ, ਕੋਈ ਇਤਿਹਾਸ ਦਾ ਖੋਜ ਕਰਤਾ, ਜਿਸਨੇ ਖੋਜਾਂ ਕੀਤੀਆਂ, ਜਿਸਨੇ ਇਹ ਚੀਜ਼ ਨੂੰ ਸਮਝਿਆ, ਪੜ੍ਹਿਆ, ਉਹ ਕਹਿਣ ਨੂੰ ਅਸੀਂ ਉਹ ਮੰਨਣ ਲਈ ਤਿਆਰ ਨਹੀਂ। ਉਹਦੇ ਉਹਦੇ ਕਮੈਂਟ ਬਾਕਸ ਵਿੱਚ ਆ ਕੇ, ਟਿੱਪਣੀ ਵਾਲੇ ਉਹ ਡੱਬੇ 'ਚ ਆ ਕੇ ਅਸੀਂ ਬੇਥਾਹ ਗਾਲਾਂ ਕੱਢਦੇ ਆ। ਪ੍ਰਭ ਕਾ ਚਾਓ ਵਾਲੇ ਉਹ ਮੇਰੇ ਭਾਈ ਸਾਹਿਬ, ਮੇਰੇ ਮਿੱਤਰ ਨੇ, ਭਾਈ ਸਾਹਿਬ ਦੀ ਮੈਂ ਇੰਟਰਵਿਊ ਸੁਣ ਰਿਹਾ ਸੀਗਾ, ਉਹ ਪਰਮਾਤਮਾ ਨੂੰ ਮਿਲਣ ਦੀ ਗੱਲ ਕਰ ਰਹੇ ਸੀ, ਪਰ ਜਿਹੜੀ ਉਹ ਥੱਲੇ ਟਿੱਪਣੀਆਂ ਸੀ ਨਾ, ਬਹੁਤ ਹੀ ਘਟੀਆ ਲੈਵਲ ਦੀ ਸੀ। ਅਧਿਆਤਮਿਕਤਾ ਨੂੰ ਵੀ ਅਸੀਂ ਛੱਡ ਦੇਗੇ। ਉਹ ਯਾਰ ਹਰ ਇੱਕ ਇਨਸਾਨ ਦਾ ਅਧਿਆਤਮਿਕਤਾ ਵਿੱਚ ਅਲੱਗ-ਅਲੱਗ ਰਸਤਾ ਹੈ, ਅਲੱਗ-ਅਲੱਗ ਪੜਾਅ ਆ, ਅਲੱਗ-ਅਲੱਗ ਤਜਰਬਾ। ਮੇਰਾ ਅਧਿਆਤਮਿਕਤਾ ਦੇ ਵਿੱਚ ਅਲੱਗ ਤਜਰਬਾ, ਤੁਹਾਡਾ ਅਧਿਆਤਮਿਕਤਾ ਵਿੱਚ ਕੀ ਤਜਰਬਾ? ਜਿਹੜੇ ਇਨਸਾਨ ਨੇ ਅਧਿਆਤਮਿਕਤਾ ਦੇ ਸਫ਼ਰ ਉੱਤੇ ਜਿਹੜਾ ਇਨਸਾਨ ਤੁਰਿਆ ਹੈ, ਉਸ ਦਾ ਤਜਰਬਾ ਅਲੱਗ, ਉਸ ਨੂੰ ਪਤਾ ਹੋਵੇ, ਕੋਈ ਗਲਤ ਟਿੱਪਣੀ ਨਹੀਂ ਕਰੇਗਾ, ਉਹ ਉੱਥੇ ਕਿੰਤੂ ਵੀ ਨਹੀਂ ਕਰੇਗਾ। ਭਾਈ ਸਾਹਿਬ ਦਾ ਅਲੱਗ ਤਜਰਬਾ ਆ। ਤੇ ਇੱਥੇ ਅਸੀਂ ਕਿੰਤੂ ਕਰਨ ਲੱਗਿਆਂ, ਜਲੂਸ ਕੱਢਣ ਲੱਗਿਆਂ ਮਿੰਟ ਲਾਉਣੇ ਪੰਜਾਬੀ ਭਾਸ਼ਾ ਦਾ। ਇੱਥੋਂ ਤੱਕ ਮਤ ਨਹੀਂ ਵਰਤਦੇ ਜਿਹੜੀ ਅਸੀਂ ਭਾਸ਼ਾ ਵਰਤ ਰਹੇ ਹਾਂ, ਇਸ ਸੰਸਾਰ ਦੇ ਵਿੱਚ ਕਿੱਥੇ ਤੱਕ ਜਾਏਗੀ। ਇਕੱਲੇ ਪੰਜਾਬੀ ਅੱਜ ਦੇ ਸਮੇਂ ਤੇ ਪੰਜਾਬ ਦੇ ਵਿੱਚ ਰਹਿਣ ਵਾਲੇ ਲੋਕ ਨਹੀਂ ਬੋਲਦੇ, ਪੰਜਾਬ ਦੇ ਵਿੱਚ ਰਹਿਣ ਵਾਲੇ ਲੋਕ ਨਹੀਂ ਲਿਖਦੇ ਗੇ, ਬਹੁਤ ਸਾਰੇ ਗੈਰ ਪੰਜਾਬੀ ਵੀ ਪੰਜਾਬੀ ਨੂੰ ਬੋਲਦੇ ਲਿਖਦੇ ਨੇ। ਮੈਂ ਦੇਖਿਆ ਬਹੁਤ ਸਾਰੇ ਅੱਜ ਦੇ ਸਮੇਂ 'ਚ ਤਾਂ ਗੋਰੇ ਵੀ ਪੰਜਾਬੀ ਬੋਲਦੇ ਲਿਖਦੇ ਨੇ। ਆਪਣੇ ਆ ਦੱਖਣੀ ਭਾਰਤ ਦੇ ਚਲੇ ਜਾਓ, ਪੱਛਮੀ ਭਾਰਤ, ਪੂਰਬ ਪੂਰਬੀ ਭਾਰਤ ਦੇ ਚਲੇ ਜਾਓ, ਉੱਥੇ ਵੀ ਲੋਕ ਬਹੁਤ ਸਾਰੇ ਐਸੇ ਹਨ ਜਿਹੜੇ ਪੰਜਾਬੀ ਬੋਲਦੇ ਲਿਖਦੇ ਹਨ। ਦਿੱਲੀ ਵਿੱਚ ਅੱਧੋਂ ਜ਼ਿਆਦਾ ਦਿੱਲੀ ਪੰਜਾਬੀਆਂ ਦੀ ਬੈਠੀ ਆ, ਪੂ ਅੱਧੋਂ ਜ਼ਿਆਦਾ ਸਾਡੀ ਜਿਹੜੀ ਫਿਲਮ ਇੰਡਸਟਰੀ ਆ ਉਹ ਪੰਜਾਬੀਆਂ ਦੀ ਆ। ਅਸੀਂ ਕਿਸ ਤਰ੍ਹਾਂ ਦੀ ਛਾਪ ਸਮਾਜ ਵਿੱਚ ਆਪਣੇ ਪੰਜਾਬ ਦੀ, ਆਪਣੀ ਭਾਸ਼ਾ ਦੀ ਛੱਡ ਰਹੇ ਹਾਂ, ਆਪਣੇ ਸੱਭਿਆਚਾਰ ਦੀ ਛੱਡ ਰਹੇ ਹਾਂ। ਸਾਡੇ ਪੰਜਾਬ ਦੇ ਜਿਹੜੇ ਚੰਗੇ ਜ਼ਿਮੀਂਦਾਰ ਆ, ਉਹਨਾਂ ਦੀ ਸਮਾਜ ਵਿੱਚ ਕਿਸ ਤਰ੍ਹਾਂ ਦੀ ਛਾਪ ਛੱਡ ਰਹੇ। ਬਹੁਤ ਚੰਗੇ ਚੰਗੇ ਜ਼ਿਮੀਂਦਾਰ ਨੇ, ਅਸੀਂ ਕੀ ਸਾਬਤ ਕਰਨਾ ਚਾਹੁੰਦੇ ਵੀ ਅਸੀਂ ਹੰਕਾਰੀ ਹੁੰਦੇ ਆ ਪੰਜਾਬੀ, ਅਸੀਂ ਗੁੰਡੇ ਹੁੰਦੇ ਆ? ਅਸੀਂ ਕੀ ਸਾਬਤ ਕਰਨਾ ਚਾਹੁੰਦੇ? ਅਸੀਂ ਗਾਉਣ ਵਾਲੇ ਕਹਿੰਦੇ ਸ਼ਰਾਬ ਤਾਂ ਸਾਡਾ ਰਾਸ਼ਟਰੀ ਪਿਆ- ਜਿਹੜਾ ਹੈਗਾ ਡਰਿੰਕ ਆ ਜੀ ਸਾਡਾ, ਇਹ ਪੀਣ ਵਾਲੀ ਜਿਹੜੀ ਚੀਜ਼ ਆ। ਜਦੋਂ ਕਿ ਪੰਜਾਬ ਦੀ ਸ਼ਰਾਬ ਪੰਜਾਬ ਦੀ ਸੱਭਿਆਚਾਰ ਦਾ ਹਿੱਸਾ ਨਹੀਂ ਆ। ਸ਼ਰਾਬ ਮੁਗਲ ਕਾਲ ਤੋਂ ਆਈ ਆ। ਅਸੀਂ ਤਾਂ ਸ਼ਰਾਬ ਤੋਂ ਬੇਥਾਂ ਸੀ, ਬੜੇ ਮਾਣ ਨਾਲ ਕਹਿੰਦੇ ਅਸੀਂ ਸ਼ਰਾਬ ਪੀਂਦੇ। ਮੈਂ ਬੜੀਆਂ ਵੀਡੀਓ ਦੇਖਦਾ ਹੈਗਾ, ਬੜੇ ਮਾਣ ਨਾਲ ਅਸੀਂ ਸ਼ਰਾਬ ਪੀਂਦੇ ਹਾਂ। ਸ਼ਰਾਬ ਦੂਸਰੇ ਨਸ਼ਿਆਂ ਵਾਂਗ ਕੋਈ ਨਸ਼ਾ, ਇਹ 'ਚ ਕੋਈ ਬਹਾਦਰੀ, ਇਹ 'ਚ ਕੋਈ ਮਾਣ ਵਾਲੀ ਗੱਲ ਨਹੀਂ ਗੀ ਵੀ ਪੰਜਾਬੀ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਆ। ਸਾਡੇ ਇਤਿਹਾਸ ਦੇ ਵਿੱਚ, ਸਾਡੇ ਧਾਰਮਿਕ ਸ਼ਾਸਤਰਾਂ ਦੇ ਵਿੱਚ, ਸਾਡੇ, ਮੈਂ ਧਰਮ ਦੀ ਗੱਲ ਨਹੀਂ ਕਰਦਾ, ਮੈਨੂੰ ਪਤਾ ਧਰਮ 'ਚ ਤਾਂ ਧਰਮ ਤੋਂ ਤਾਂ ਬਹੁਤ ਲੋਕਾਂ ਨੂੰ ਉਲਟੀਆਂ ਲੱਗ ਜਾਂਦੀਆਂ, ਧਰਮ ਪਚਦਾ ਨਹੀਂ ਗਾ। ਅਸਲ ਧਰਮ ਨੂੰ ਸਮਝਣ ਦੀ ਕੋਸ਼ਿਸ਼ ਹੀ ਕਿਸੇ ਨੇ ਨਹੀਂ ਕੀਤੀ, ਪਰ ਸਾਡੇ ਗੁਰੂਆਂ ਨੇ ਸ਼ਰਾਬ ਦੀ ਪੂਰਨ ਤੌਰ ਤੇ ਵਿਰੋਧਤਾ ਕੀਤੀ ਆ। ਮੀਟ ਮਾਸ ਖਾਣਾ ਉਹ ਇੱਕ ਖੁਰਾਕ ਆ, ਪਰ ਸ਼ਰਾਬ ਖੁਰਾਕ ਨਹੀਂ ਹੈ। ਸ਼ਰਾਬ ਇੱਕ ਨਸ਼ਾ, ਮਨ ਨੂੰ, ਬੁੱਧੀ ਨੂੰ ਭ੍ਰਿਸ਼ਟ ਕਰਦੀ ਹੈ ਸ਼ਰਾਬ। ਅਧਿਆਤਮਿਕਤਾ ਦੇ ਸ਼ਰਾਬ ਦੀ ਪੂਰਨ ਤੌਰ ਤੇ ਪਾਬੰਦੀ ਹੈ, ਚਾਹੇ ਸਿੱਖ ਧਰਮ ਆ, ਚਾਹੇ ਹਿੰਦੂ ਧਰਮ ਆ, ਚਾਹੇ ਬੌਧ ਹੈ, ਚਾਹੇ ਜੈਨ ਆ ਤੇ ਚਾਹੇ ਇਸਲਾਮ। ਇਸਲਾਮ ਵਿੱਚ ਤਾਂ ਕੱਟੜ ਤੌਰ ਤੇ ਸ਼ਰਾਬ ਤੋਂ ਮਨਾਹੀ ਆ। ਜਦੋਂ ਤੁਸੀਂ ਇਸਲਾਮਿਕ ਦੇਸ਼ਾਂ ਵਿੱਚ ਜਾਓਗੇ ਨਾ, ਤੁਸੀਂ ਉੱਥੇ ਜਾ ਕੇ ਦੇਖੋਗੇ, ਉੱਥੇ ਤੁਹਾਨੂੰ ਉਹਨਾਂ ਦੇ ਪਬਲਿਕ ਤੌਰ ਤੇ, ਜਿਹੜੇ ਕੱਟੜ ਇਸਲਾਮਿਕ ਦੇਸ਼ ਨੇ, ਪਬਲਿਕ ਤੌਰ ਤੇ ਉਹ, ਸਮਾਜਿਕ ਤੌਰ ਤੇ ਉਹ ਸ਼ਰਾਬ ਦੇ ਉੱਤੇ ਪੂਰਨ ਪਾਬੰਦੀ ਰੱਖਦੇ ਆ। ਉੱਥੇ ਸ਼ਰਾਬ ਦੇ ਸ਼ਰਾਬ ਖੁੱਲ੍ਹੇਆਮ ਨਹੀਂ ਕੋਈ ਪੀ ਸਕਦਾ, ਪਾਬੰਦੀ ਆ। ਪਰ ਅਸੀਂ ਹਰ ਪੱਖ ਤੋਂ ਪੰਜਾਬ ਦਾ, ਪੰਜਾਬੀਅਤ ਦਾ, ਪੰਜਾਬੀ ਸੱਭਿਆਚਾਰ ਦਾ, ਪੰਜਾਬੀ ਇਤਿਹਾਸ ਦਾ ਹਰ ਪੱਖ ਤੋਂ ਅਸੀਂ ਜਲੂਸ ਕੱਢਿਆ। ਇਹ ਗੱਲਾਂ ਕੌੜੀਆਂ ਨਹੀਂ, ਪਰ ਮੰਨਣ ਲਈ ਤੁਹਾਨੂੰ ਮਜਬੂਰ ਹੋਣਾ ਹੀ ਪੈਣਾ। ਆਹ ਜਿਹੜੇ ਕਾਪੀ ਪੇਸਟ ਵਾਲੇ ਹੈਗੇ, ਇਹਨਾਂ ਦਾ ਜਮਾਂ ਹੀ ਜਲੂਸ ਕੱਢਤਾ ਪੰਜਾਬੀ ਭਾਸ਼ਾ ਦਾ, ਪੰਜਾਬੀ ਸੱਭਿਆਚਾਰ ਦਾ। ਕਾਪ ਵੀਡੀਓ ਡਾਊਨਲੋਡ ਕਰੋ, ਉਹਦੇ ਤੇ ਆਪਦੀ ਦੋ ਚਾਰ ਲਾਈਨਾਂ ਲਿਖੋ, ਝੂਠ ਮਾਰੀ ਜਾਓ ਬੈਠੇ। ਇੱਕ ਅਸੀਂ ਆਪਣੇ ਸਮਾਜ ਨੂੰ, ਆਪਣੇ ਦੇਸ਼ ਨੂੰ ਭੰਡਣ ਲੱਗੇ, ਜਮਾਂ ਸ਼ਰਮ ਨਹੀਂ ਕਰਦੇ। ਜਿਸ ਦੇਸ਼ ਵਿੱਚ, ਜਿਸ ਸਮਾਜ ਵਿੱਚ ਅਸੀਂ ਰਹਿ ਰਹੇ ਹਾਂ, ਉਹਨੂੰ ਅਸੀਂ ਕਿਉਂ ਭੰਡੀਏ? ਥੋੜ੍ਹਾ ਜਿਹਾ ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਆ। ਪੰਜਾਬੀ ਸਾਡੀ ਭਾਸ਼ਾ, ਸਾਡੇ ਗੁਰੂਆਂ ਦੀ ਭਾਸ਼ਾ, ਇਸ ਭਾਸ਼ਾ ਦੇ ਵਿੱਚ ਅਸੀਂ ਗੰਦ ਬਕਦੇ ਹਾਂ। ਅਸੀਂ ਆਪਣੇ ਗੁਰੂਆਂ ਨੂੰ ਬੇਇੱਜ਼ਤ ਕਰਦੇ ਹਾਂ, ਆਪਣੇ ਪੈਗੰਬਰਾਂ ਨੂੰ ਬੇਇੱਜ਼ਤ ਕਰਦੇ ਅਸੀਂ। ਕਿਸ ਤਰ੍ਹਾਂ ਦੀ ਸਾਡੀ ਮਾਨਸਿਕਤਾ ਆ ਗਈ, ਸਾਡੇ 'ਚ ਹੰਕਾਰ ਹੀ ਇੰਨਾ ਵੱਧ ਗਿਆ।
ਬਾਈ ਜੀ, ਜੇ ਕਿਸੇ ਚੀਜ਼ ਦਾ ਪਤਾ ਨਾ ਹੋਵੇ, ਉਹਦੀ ਖੋਜ ਕਰ ਲੈਣੀ ਚੰਗੀ ਹੁੰਦੀ ਆ। ਜੇ ਕੋਈ ਵੀਡੀਓ ਦੇ ਵਿੱਚ ਕੋਈ ਵਿਚਾਰ ਚੰਗਾ ਨਹੀਂ ਲੱਗਿਆ, ਕਿਸੇ ਗੱਲ ਨਾਲ ਕੋਈ ਸਹਿਮਤੀ ਨਹੀਂ ਬਣੀ, ਹਰ ਚੀਜ਼ ਅੱਜ ਕੱਲ੍ਹ ਗੂਗਲ ਤੇ ਪਈ ਆ, ਜਾ ਕੇ ਸਰਚ ਕਰੋ, ਖੋਜ ਕਰੋ, ਤਾਂ ਜੋ ਤੁਹਾਨੂੰ ਵੀ ਗਿਆਨ ਆ ਸਕੇ। ਐਵੇਂ ਹੀ ਕਮੈਂਟਾਂ ਦੇ ਵਿੱਚ ਗਾਲਾਂ ਕੱਢ ਕੇ ਆਪਦਾ ਜਲੂਸ ਨਾ ਕਢਾਇਆ ਕਰੋ। ਆਪਦੇ ਨੀਚ ਮਾਨਸਿਕਤਾ ਦੀ ਛਾਪ ਨਾ ਛੱਡਿਆ ਕਰੋ ਵੀ ਤੁਹਾਡੀ ਮਾਨਸਿਕਤਾ ਬਹੁਤ ਜ਼ਿਆਦਾ ਨੀਚ ਆ। ਗਿਆਨ ਹਾਸਲ ਕਰੋਗੇ ਜਦੋਂ, ਜਿਵੇਂ ਜਿਵੇਂ ਤੁਹਾਡੇ 'ਚ ਗਿਆਨ ਹਾਸਲ ਕਰਦੇ ਜਾਓਗੇ, ਤਿਵੇਂ ਤਿਵੇਂ ਤੁਹਾਡੇ 'ਚ ਸਿਆਣਪ ਆਉਂਦੀ ਜਾਏਗੀ, ਤੁਹਾਨੂੰ ਸੋਝੀ ਆਉਂਦੀ ਜਾਏਗੀ। ਬਸ ਅਸੀਂ ਗਾਉਣ ਵਾਲਿਆਂ ਨੂੰ ਸਿਰਫ ਆਪਦੇ ਆਦਰਸ਼ ਮੰਨਣਾ, ਅਸੀਂ ਪੜ੍ਹਨਾ ਨਹੀਂ, ਖੋਜ ਨਹੀਂ ਕਰਨੀ, ਗਿਆਨ ਨਹੀਂ ਹਾਸਲ ਕਰਨਾ, ਫਿਰ ਸਾਨੂੰ ਮੱਤ ਕਿੱਥੋਂ ਆਊਗੀ? ਜਿੰਨੀ ਆਹ ਇੱਕ ਪੀੜ੍ਹੀ ਆ ਨਾ ਜਿਹੜੀ ਆਹ ਹੁਣ ਪੀੜ੍ਹੀ ਚੱਲਦੀ ਪਈ ਆ, ਆਹ ਇੱਕ ਪੀੜ੍ਹੀ ਹੈ ਜੋ ਨੌਜਵਾਨਾਂ ਦੀ, ਇਹ ਇੱਕ ਪੀੜ੍ਹੀ ਪੂਰਨ ਤੌਰ 'ਤੇ ਨਿਕੰਮੀ ਹੋਣ ਵਾਲੀ ਆ, ਕਿਉਂਕਿ ਇਹ ਇੱਕ ਕਾਲਪਨਿਕ ਦੁਨੀਆ ਵਿੱਚ ਜਿਉਂਦੀ ਇਹ ਵਾਲੀ ਪੀੜ੍ਹੀ। ਇਹ ਇੱਕ ਪੀੜ੍ਹੀ ਇੰਨੀ ਕੁ ਜ਼ਿਆਦਾ ਕਾਲਪਨਿਕ ਦੁਨੀਆ ਵਿੱਚ ਜਿਉਂਦੀ ਆ ਨਾ, ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਇਹ ਸੋਚ ਕੀ ਰਹੇ ਆ, ਬੋਲ ਕੀ ਰਹੇ ਆ, ਇਹ ਕਿਸ ਤਰ੍ਹਾਂ ਦੇ ਲਿਟਰੇਚਰ ਨੂੰ ਸੁਣ ਰਹੇ ਆ। ਸੋ ਕੁਝ ਵੀ ਗਲਤ ਬੋਲਣ ਲਿਖਣ ਤੋਂ ਪਹਿਲਾਂ ਜਿਸ ਵਿਸ਼ੇ ਦੇ ਨਾਲ ਸੰਬੰਧਿਤ ਤੁਸੀਂ ਗਲਤ ਬੋਲ ਰਹੇ ਹੋ, ਲਿਖ ਰਹੇ ਹੋ, ਉਹਦੇ ਸੰਬੰਧੀ ਖੋਜ ਕਰ ਲਵੋ। ਬਾਅਦ ਵਿੱਚ ਇੱਕ ਭੱਦਰ ਪੁਰਖ ਦੀ ਤਰ੍ਹਾਂ ਉਸ ਇਨਸਾਨ ਨੂੰ ਜਾ ਕੇ ਸਮਝਾਓ ਬਈ ਤੁਸੀਂ ਇੱਥੇ ਗਲਤ ਹੋ, ਇਹ ਚੀਜ਼ ਇੱਥੇ ਸਹੀ ਨਹੀਂ ਹੈ। ਇਹ ਕੀ ਮਤਲਬ ਹੋਇਆ ਜੇ ਤੁਹਾਡੇ ਵਿਚਾਰਾਂ ਦੀ ਸਹਿਮਤੀ ਨਹੀਂ ਬਣੀ ਤਾਂ ਗਾਲੀ ਗਲੋਚ ਕਰਨ ਲੱਗ ਜਾਓ? ਸੋ ਇਹ ਭੱਦਰ ਪੁਰਖ ਦੀਆਂ ਨਿਸ਼ਾਨੀਆਂ ਨਹੀਂ ਹਨ, ਇਹ ਬੇਹੱਦ ਨੀਚ ਪੱਧਰ ਦੇ ਇਨਸਾਨਾਂ ਦੀਆਂ ਨਿਸ਼ਾਨੀਆਂ ਹਨ। ਜਦੋਂ ਅਸੀਂ ਕਮੈਂਟਾਂ ਵਿੱਚ ਜਾ ਕੇ ਗਾਲਾਂ ਕੱਢਦੇ ਹਾਂ, ਪੰਜਾਬੀ ਭਾਸ਼ਾ ਦੀ ਗਲਤ ਵਰਤੋਂ ਕਰਦੇ ਹਾਂ, ਪੰਜਾਬੀ ਭਾਸ਼ਾ ਨੂੰ ਗਲਤ ਗੱਲ ਲਿਖਦੇ ਹਾਂ, ਜਾਣ ਬੁੱਝ ਕੇ ਗਲਤ ਲਿਖਦੇ ਹਾਂ। ਸੋ ਮੈਨੂੰ ਇਹ ਕਹਿੰਦਿਆਂ ਹੋਇਆਂ ਬਿਲਕੁਲ ਵੀ ਝਿਜਕ ਨਹੀਂ, ਜੇਕਰ ਤੁਸੀਂ ਆਪਣੀ ਭਾਸ਼ਾ ਨੂੰ, ਆਪਣੇ ਬੋਲ ਨੂੰ ਸੋਹਣਾ ਰੱਖੋਗੇ ਤੇ ਸਮਾਜ ਤੁਹਾਡੇ ਨਾਲ ਚੰਗੇ ਤਰੀਕੇ ਨਾਲ ਵਿਚਰੇਗਾ। ਜੇਕਰ ਤੁਹਾਡੀ ਭਾਸ਼ਾ, ਤੁਹਾਡਾ ਸਲੀਕਾ ਗਲਤ ਆ ਤੇ ਸਮਾਜ ਵੀ ਤੁਹਾਡੇ ਨਾਲ ਸਲੀਕੇ ਨਾਲ ਪੇਸ਼ ਨਹੀਂ ਆਵੇਗਾ। ਬਾਅਦ ਵਿੱਚ ਸਮਾਜ ਨੂੰ ਗਾਲਾਂ ਕੱਢਣ ਦੇ ਨਾਲੋਂ ਚੰਗਾ ਆਪਣੇ ਆਪ ਨੂੰ ਸੁਧਾਰ ਲਵੋ, ਆਪਣੀ ਭਾਸ਼ਾ ਨੂੰ ਸੁਧਾਰ ਲਓ, ਤਾਂ ਜੋ ਤੁਹਾਨੂੰ ਇੱਜ਼ਤ ਮਿਲੇ ਤੇ ਇੱਜ਼ਤ ਦਾ ਦਾਇਰਾ ਚੰਗਾ ਹੋਵੇ, ਤੁਹਾਨੂੰ ਸਮਾਜ ਚੰਗਾ ਕਹੇ, ਤੁਹਾਨੂੰ ਸਲਾਹਵੇ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡਾ ਬਣੇ ਰਹੋ, ਧੰਨਵਾਦ।